ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਅੱਜ ਜਿਹੜੀ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਆਏ ਆ ਉਹ ਹੈ ਤਾੜੀਆਂ ਦੀ ਗੂੰਜ ਇੱਕ ਬਹੁਤ ਹੀ ਵਧੀਆ ਕਹਾਣੀ ਹੈ ਤੇ ਪ੍ਰੇਰਣਾਦਾਇਕ ਕਹਾਣੀ ਹੈ ਆਪਣੇ ਸਕੂਲ ਕਾਲਜ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਜ਼ਰੂਰ ਤੁਸੀਂ ਸੁਣਾਉਣੀ ਹੈ ਗगन ਅਤੇ ਹਰਮਨ ਇੱਕੋ ਜਮਾਤ ਵਿੱਚ ਪੜ੍ਹਦੇ ਸਨ ਉਹਨਾਂ ਦੇ ਘਰ ਵੀ ਨੇੜੇ-ਨੇੜੇ ਸਨ ਪਰ ਗगन ਪੜਨ ਵਿੱਚ ਹੁਸ਼ਿਆਰ ਸੀ ਅਤੇ ਹਰਮਨ ਕਮਜ਼ੋਰ ਹਰ ਰੋਜ਼ ਹੀ ਹਰਮਨ ਨੂੰ ਅਧਿਆਪਕ ਕੋਲੋਂ ਝਿੜਕਾਂ ਪੈਂਦੀਆਂ ਪਰ ਹਰਮਨ ਤੇ ਜਿਵੇਂ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ ਉਹ ਰੋਜ਼ਾਨਾ ਝਿੜਕਾਂ ਖਾ ਖਾ ਕੇ ਇੱਕ ਠੀਠ ਜਿਹਾ ਬੱਚਾ ਬਣ ਚੁੱਕਿਆ ਸੀ ਕਈ ਵਾਰ ਗगन ਨੂੰ ਉਸਤੇ ਬਹੁਤ ਤਰਸ ਆਉਂਦਾ ਸ਼ਾਮ ਨੂੰ ਸਾਰੇ ਗਲੀ ਦੇ ਬੱਚੇ ਇਕੱਠੇ ਖੇਡਦੇ ਹਰਮਨ ਰੋਜ਼ ਗगन ਦੇ ਘਰ ਦੇ ਬਾਹਰ নিম ਦੇ ਰੁੱਖ ਹੇਠ ਬੈਠ ਕੇ ਉਸ ਥੜੇ ਤੇ ਉਸ ਨੂੰ ਉਡੀਕਦਾ ਰਹਿੰਦਾ। ਇੱਕ ਦਿਨ ਵਿਗਿਆਨ ਵਾਲੇ ਅਧਿਆਪਕ ਨੇ ਇੱਕ ਕਮਜ਼ੋਰ ਬੱਚੇ ਨਾਲ ਇੱਕ ਹੁਸ਼ਿਆਰ ਬੱਚੇ ਦੀ ਡਿਊਟੀ ਲਾ ਦਿੱਤੀ। ਕਿ ਕਮਜ਼ੋਰ ਬੱਚਾ ਹੁਸ਼ਿਆਰ ਬੱਚੇ ਤੋਂ ਸਮਝ ਕੇ ਆਪਣੇ ਸਵਾਲਾਂ ਦੇ ਜਵਾਬ ਲਿਖ ਲਵੇ। ਗगन ਨੇ ਦੇਖਿਆ ਕਿ ਹਰਮਨ ਕਿਸੇ ਵੀ ਸਵਾਲ ਨੂੰ ਬਹੁਤ ਛੇਤੀ ਸਮਝ ਲੈਂਦਾ ਸੀ। ਗगन ਨੂੰ ਵੀ ਉਸ ਨੂੰ ਪੜਾ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ ਗगन ਨੇ ਘਰ ਜਾ ਕੇ ਆਪਣੀ ਮਾਂ ਨੂੰ ਦੱਸਿਆ ਉਸ ਦੀ ਮਾਂ ਇੱਕ ਸਮਝਦਾਰ ਔਰਤ ਸੀ ਅੱਜ ਜਦੋਂ ਹਰਮਨ ਬਾਹਰ ਥੜੇ ਤੇ ਬੈਠਾ ਸੀ ਤਾਂ ਉਸ ਨੇ ਹਰਮਨ ਨੂੰ ਆਪਣਾ ਸਕੂਲ ਵਾਲਾ ਬਸਤਾ ਲਿਆਉਣ ਲਈ ਕਿਹਾ ਹਰਮਨ ਦੇ ਮਨ ਵਿੱਚ ਸਵਾਲ ਤਾਂ ਸਨ ਪਰ ਉਹ ਬਿਨਾਂ ਬੋਲੇ ਹੀ ਚਲਾ ਗਿਆ ਥੋੜੀ ਦੇਰ ਬਾਅਦ ਉਸ ਨੇ ਆਪਣਾ ਬਸਤਾ ਲਿਆ ਕੇ ਗगन ਦੀ ਮਾਂ ਕੋਲ ਰੱਖ ਦਿੱਤਾ ਗਗਨਦੀ ਮਾਂ ਨੇ ਉਸ ਨੂੰ ਪਿਆਰ ਨਾਲ ਆਪਣੇ ਬੇਟੇ ਦੇ ਕੋਲ ਹੀ ਬੈਠਣ ਲਈ ਕਿਹਾ ਉਹ ਸਕੂਲ ਦਾ ਕੰਮ ਕਰ ਰਿਹਾ ਸੀ ਹਰਮਨ ਸਵਾਲੀਆਂ ਨਜ਼ਰਾਂ ਨਾਲ ਉਸ ਦੇ ਮੂੰਹ ਵੱਲ ਦੇਖ ਰਿਹਾ ਸੀ ਬੇਟਾ ਜਿੰਨੀ ਦੇਰ ਤੁਸੀਂ ਬਾਹਰ ਬੈਠਦੇ ਹੋ ਓਨੀ ਦੇਰ ਤੁਸੀਂ ਵੀ ਆਪਣਾ ਸਕੂਲ ਦਾ ਕੰਮ ਕਰ ਲਿਆ ਕਰੋ ਤੇ ਉਸ ਤੋਂ ਬਾਅਦ ਖੇਡਣ ਚਲੇ ਜਾਣਾ ਗਗਨਦੀ ਮਾਂ ਗੁਰਮੀਤ ਨੇ ਬੜੇ ਪਿਆਰ ਨਾਲ ਕਿਹਾ ਮੇਰਾ ਪੜਨ ਨੂੰ ਬਿਲਕੁਲ ਵੀ ਜੀ ਨਹੀਂ ਕਰਦਾ ਬਸ ਮੇਰੀ ਮਾਂ ਧੱਕੇ ਨਾਲ ਸਕੂਲ ਭੇਜ ਦਿੰਦੀ ਹੈ ਜੀ ਹਰਮਨ ਉਦਾਸ ਜਿਹਾ ਹੋ ਕੇ ਬੋਲਿਆ ਕਿਉਂ ਨਹੀਂ ਕਰਦਾ ਪੜਨ ਨੂੰ ਜੀ ਤੇਰਾ ਅਸੀਂ ਗਰੀਬ ਹਾਂ ਜੀ ਮੇਰਾ ਬਾਪੂ ਜੋ ਕਮਾਉਂਦਾ ਹੈ ਉਹ ਹੀ ਸ਼ਰਾਬ ਪੀ ਜਾਂਦਾ ਹੈ ਨਾਲੇ ਨਸ਼ੇ ਦੀਆਂ ਗੋਲੀਆਂ ਖਾ ਲੈਂਦਾ ਜੀ ਫਿਰ ਤਾਂ ਤੈਨੂੰ ਹੋਰ ਵੀ ਦੱਬ ਕੇ ਮਿਹਨਤ ਕਰਨੀ ਚਾਹੀਦੀ ਹੈ ਕਿਉਂਕਿ ਜੇ ਤੂੰ ਪੜ ਕੇ ਸਿਆਣਾ ਬਣੇਗਾ ਤਾਂ ਹੀ ਗਰੀਬੀ ਦੂਰ ਕਰ ਸਕੇਗਾ ਪਰ ਸਾਰੇ ਕਹਿੰਦੇ ਨੇ ਜੀ ਪੜ੍ਹ ਕੇ ਕਿਹੜਾ ਨੌਕਰੀ ਮਿਲਦੀ ਐ ਸਾਰਿਆਂ ਨੂੰ ਨਾ ਸਹੀ ਪਰ ਮਿਲਦੀ ਤਾਂ ਹੈ ਨਾ ਅਨਪੜ੍ਹ ਰਹਿ ਕੇ ਤਾਂ ਬਿਲਕੁਲ ਵੀ ਨਹੀਂ ਮਿਲਦੀ ਹਰਮਨ ਚੁੱਪ ਕਰਕੇ ਸੁਣ ਰਿਹਾ ਸੀ ਦੇਖੋ ਬੇਟਾ ਤੁਹਾਡੇ ਅਧਿਆਪਕ ਜੇ ਪੜ੍ਹੇ ਲਿਖੇ ਨੇ ਤਾਂ ਹੀ ਨੌਕਰੀਆਂ ਮਿਲੀਆਂ ਨੇ ਜੇ ਅਨਪੜ੍ਹ ਹੁੰਦੇ ਫਿਰ ਥੋੜੀ ਮਿਲਨੀ ਸੀ ਜੀ ਮੈਂ ਪੜ੍ਹਾਈ ਵਿੱਚ ਵੀ ਕਮਜ਼ੋਰ ਹਾਂ ਮੇਰੀ ਮਾਂ ਆਖਦੀ ਸੀ ਸਾਡੇ ਕੋਲ ਟਿਊਸ਼ਨ ਰੱਖਣ ਜੋਗੇ ਪੈਸੇ ਨਹੀਂ ਹਰਮਨ ਖਿਹੜਾ ਛੁਡਾਉਣਾ ਚਾਹੁੰਦਾ ਸੀ ਪਰ ਬੇਟਾ ਤੈਨੂੰ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਦੇਖ ਗਗਨ ਨੇ ਕਿਹੜਾ ਟਿਊਸ਼ਨਰ ਰੱਖੀ ਐ ਜੋ ਅਧਿਆਪਕ ਪੜਾਉਂਦੇ ਨੇ ਧਿਆਨ ਨਾਲ ਸੁਣਦਾ ਤੇ ਸਮਝਦਾ ਸਕੂਲੋਂ ਮਿਲਿਆ ਕੰਮ ਘਰ ਆ ਕੇ ਕਰ ਲੈਂਦਾ ਬਸ ਤੂੰ ਵੀ ਹਰ ਰੋਜ਼ ਇੱਥੇ ਆ ਕੇ ਪੜ੍ਹ ਲਿਆ ਕਰ ਮੈਂ ਮੇਰੀ ਮਾਂ ਦੇ ਨਾਲ ਕੰਮ ਕਰਾਉਣੇ ਹੁੰਦੇ ਨੇ ਜੀ ਨਹੀਂ ਤਾਂ ਮੈਨੂੰ ਕੁੱਟ ਪੈਂਦੀ ਐ ਮਾਂ ਕੋਲੋਂ ਵੀ ਤੇ ਪਾਪੇ ਕੋਲੋਂ ਵੀ ਉਸ ਦਾ ਗਲਾ ਭਰ ਆਇਆ ਅੱਗੇ ਕੁਝ ਵੀ ਨਾ ਬੋਲ ਸਕਿਆ ਤੇਰੀ ਮਾਂ ਨੂੰ ਮੈਂ ਆਪੇ ਕਹਿ ਦਿਆਂਗੀ ਕੰਮ ਵੀ ਕਰਵਾ ਦਿਆ ਕਰ ਜਿੰਨੀ ਦੇਰ ਬਾਹਰ ਬੈਠਦਾ ਏ ਓਨੀ ਦੇਰ ਪੜ੍ਹ ਲਿਆ ਕਰ ਗगन ਦੀ ਮਾਂ ਦਿਲੋਂ ਚਾਹੁੰਦੀ ਸੀ ਕਿ ਇਹ ਬੱਚਾ ਪੜ੍ਹੇ ਹਰਮਨ ਕੁਝ ਵੀ ਨਾ ਬੋਲਿਆ ਪਰ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਹ ਫਸ ਗਿਆ ਹੋਵੇ ਉਹ ਅਣਮੰਨੇ ਜਿਵੇਂ ਮਨ ਨਾਲ ਗगन ਦੀ ਮਦਦ ਨਾਲ ਸਕੂਲੋਂ ਮਿਲਿਆ ਕੰਮ ਕਰ ਰਿਹਾ ਸੀ ਅਚਾਨਕ ਬੂਹੇ ਅੱਗੇ ਇੱਕ ਗੱਡੀ ਆ ਖੜੋਤੀ ਗगन ਦੇ ਪਾਪਾ ਬਿਜਲੀ ਬੋਰਡ ਵਿੱਚ ਕੰਮ ਕਰਦੇ ਸਨ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਵੱਡਾ ਅਫਸਰ ਸੀ ਸੋਹਣੇ ਕੱਪੜੇ ਹੰਸੂ ਹੰਸੂ ਕਰਦਾ ਚਿਹਰਾ ਗगन ਨੇ ਖੜੇ ਹੋ ਕੇ ਸਤਿ ਸ਼੍ਰੀ ਅਕਾਲ ਕਿਹਾ ਇਸੇ ਤਰ੍ਹਾਂ ਹਰਮਨ ਨੇ ਵੀ ਕੀਤਾ ਉਹਨਾਂ ਦੋਵਾਂ ਬੱਚਿਆਂ ਦੀ ਗੱਲ ਤੇ ਪੋਲੀ ਜਿਹੀ ਥਾਪੜੀ ਦਿੱਤੀ ਉਹਨਾਂ ਦੇ ਕੱਪੜਿਆਂ ਵਿੱਚੋਂ ਆਉਂਦੀ ਖੁਸ਼ਬੂ ਹਰਮਨ ਦੇ ਤੁਰੰਦਰ ਤੱਕ ਬਹਿ ਗਈ ਉਸ ਨੇ ਆਪਣੀ ਗੱਲ ਤੇ ਹੱਥ ਲਾ ਕੇ ਵੇਖਿਆ ਉਸ ਨੂੰ ਉਹਨਾਂ ਦੀ ਛੋਹ ਮਹਿਸੂਸ ਹੋ ਰਹੀ ਸੀ ਉਹ ਮੁਸਕਰਾਰ ਰਿਹਾ ਸੀ ਕੁਝ ਕਾਗਜ਼ ਲੈ ਕੇ ਉਹ ਛੇਤੀ ਹੀ ਵਾਪਸ ਚਲੇ ਗਏ ਜਾਂਦਿਆਂ ਫਿਰ ਉਹਨਾਂ ਬੱਚਿਆਂ ਦੇ ਸਿਰ ਤੇ ਪੋਲਾ-ਪੋਲਾ ਹੱਥ ਰੱਖਿਆ ਹਰਮਨ ਨੂੰ ਇਹ ਸਾਰਾ ਕੁਝ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ ਗੱਡੀ ਚਲੀ ਗਈ ਉਹ ਫਿਰ ਵੀ ਖੜਾ ਉਧਰ ਹੀ ਦੇਖ ਰਿਹਾ ਸੀ ਤੇ ਹਲਕੀ ਜਹੀ ਮੁਸਕਰਾਹਟ ਉਸਦੇ ਚਿਹਰੇ ਤੇ ਸੀ ਗगनਦੀ ਮਾਂ ਨੇ ਉਸ ਕੋ ਲਾ ਕੇ ਉਸਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ ਇਹ ਅੰਕਲ ਪੜ ਲੈ ਕਿਹੀ ਅਫਸਰ ਬਣੇ ਨੇ ਤੇਰਾ ਵੀ ਜੀ ਕਰਦਾ ਹੈ ਨਾ ਕਿ ਤੂੰ ਇੰਨਾ ਵਾਂਗ ਬਣੇ ਹਰਮਨ ਨੇ ਹਾਂ ਵਿੱਚ ਸਿਰ ਹਿਲਾਇਆ ਚੱਲ ਠੀਕ ਹੈ ਫਿਰ ਅੱਜ ਤੋਂ ਹੀ ਤਿਆਰੀ ਸ਼ੁਰੂ ਅੰਕਲ ਵਰਗੇ ਬਣਨ ਦੀ ਆਪਣਾ ਰਹਿੰਦਾ ਕੰਮ ਪੂਰਾ ਕਰੋ ਤੇ ਖੇਡਣ ਜਾਓ ਕੰਮ ਨਿਪਟਾ ਕੇ ਉਹ ਖੇਡਣ ਚਲੇ ਗਏ ਅੱਜ ਪਹਿਲੀ ਵਾਰ ਹਰਮਨ ਨੇ ਸਕੂਲੋਂ ਮਿਲਿਆ ਕੰਮ ਪੂਰਾ ਕੀਤਾ ਸੀ ਤੇ ਦੂਜੇ ਦਿਨ ਹਰਮਨ ਨੂੰ ਅਧਿਆਪਕਾਂ ਤੋਂ ਵੀ ਝਿੜਕਾ ਨਾ ਪਈਆ ਦੋ ਕੁ ਦਿਨਾਂ ਬਾਅਦ ਹਰਮਨ ਖੁਦ ਬਸਤਾ ਲੈ ਕੇ ਆਉਂਦਾ ਸਕੂਲ ਦਾ ਕੰਮ ਕਰਕੇ ਫਿਰ ਖੇਡਣ ਚਲੇ ਜਾਂਦੇ। ਭਾਵੇਂ ਸ਼ੁਰੂ-ਸ਼ੁਰੂ ਵਿੱਚ ਗगन ਦੇ ਪਾਪਾ ਇਸ ਗੱਲ ਪਿੱਛੇ ਗੁਰਮੀਤ ਨੂੰ ਥੋੜਾ ਗੁੱਸੇ ਵੀ ਹੋਏ ਪਰ ਗੁਰਮੀਤ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਜੇ ਉਹਨਾਂ ਦੀ ਥੋੜੀ ਜਹੀ ਮਿਹਨਤ ਨਾਲ ਕਿਸੇ ਬੱਚੇ ਦੀ ਜ਼ਿੰਦਗੀ ਸੰਵਾਰ ਸਕਦੀ ਹੈ ਤਾਂ ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ। ਗगन ਦੇ ਪਾਪਾ ਨੇ ਬਸ ਇੰਨਾ ਹੀ ਕਿਹਾ ਕਿ ਮੈਨੂੰ ਇਸ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਪਰ ਡਰ ਹੈ। ਕੇਸ ਦੀ ਸੰਗਤ ਨਾਲ ਕਿਤੇ ਗगन ਨਾ ਵਿਗੜ ਜਾਏ ਇਹ ਨਹੀਂ ਹੋਵੇਗਾ ਕਿਉਂਕਿ ਮੈਂ ਖੁਦ ਬੈਠਦੀ ਆ ਜਦੋਂ ਇਹ ਪੜਦੇ ਨੇ ਗੁਰਮੀਤ ਨੇ ਬੜੀ ਦ੍ਰਿੜਤਾ ਨਾਲ ਇਹ ਗੱਲ ਆਖੀ ਅਤੇ ਗगन ਦੇ ਪਾਪਾ ਚੁੱਪ ਕਰ ਗਏ ਜਦੋਂ ਦੋਵੇਂ ਬੱਚੇ ਪੜਦੇ ਤਾਂ ਗੁਰਮੀਤ ਉਹਨਾਂ ਦੇ ਖਾਣ ਪੀਣ ਲਈ ਕੁਝ ਨਾ ਕੁਝ ਜ਼ਰੂਰ ਬਣਾ ਕੇ ਦਿੰਦੀ ਪਹਿਲਾਂ ਤਾਂ ਹਰਮਨ ਇਨਕਾਰ ਕਰ ਦਿੰਦਾ ਪਰ ਗੁਰਮੀਤ ਉਸ ਨੂੰ ਜ਼ਰੂਰ ਖਵਾ ਦਿੰਦੀ ਹੁਣ ਹਰਮਨ ਹੋਰ ਵੀ ਵਧੇਰੇ ਮਨ ਲਾ ਕੇ ਪੜ੍ਹਾਈ ਕਰਨ ਲੱਗਿਆ। ਹੁਣ ਜਮਾਤ ਵਿੱਚ ਵੀ ਉਹ ਗगन ਕੋਲ ਹੀ ਬੈਠਦਾ। ਅਤੇ ਗगन ਵੀ ਉਸ ਦੀ ਮਦਦ ਕਰਕੇ ਖੁਸ਼ ਹੁੰਦਾ। ਜਦੋਂ ਵੀ ਜਮਾਤ ਵਿੱਚ ਕੋਈ ਟੈਸਟ ਲਿਆ ਜਾਂਦਾ ਹਰਮਨ ਦੇ ਵੀ ਵਧੀਆ ਨੰਬਰ ਹੁੰਦੇ। ਅਧਿਆਪਕ ਵੀ ਖੁਸ਼ ਸਨ। ਉਹਨਾਂ ਕੋਲੋਂ ਵੀ ਹਰਮਨ ਨੂੰ ਪਿਆਰ ਮਿਲਣ ਲੱਗਿਆ। ਹੁਣ ਉਸ ਨੂੰ ਸਕੂਲ ਜਾਣਾ ਬਹੁਤ ਚੰਗਾ ਲੱਗਦਾ ਸੀ। ਜਦੋਂ ਸਾਲਾਨਾ ਨਤੀਜਾ ਆਇਆ ਤਾਂ ਅੱਦੇ ਵਿਸ਼ਿਆਂ ਵਿੱਚੋਂ ਫੇਲ ਹੋਣ ਵਾਲਾ ਬੱਚਾ ਪਹਿਲੇ 3 ਬੱਚਿਆਂ ਵਿੱਚ ਸ਼ਾਮਿਲ ਸੀ ਮੁਖ ਅਧਿਆਪਕ ਜੀ ਨੇ ਅਧਿਆਪਕਾਂ ਦੀ ਸ਼ਲਾਘਾ ਕੀਤੀ ਪਹਿਲੇ 3 ਸਥਾਨ ਹਾਸਲ ਕਰਨ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਸਟੇਜ ਤੇ ਬੁਲਾਇਆ ਅਤੇ ਉਹਨਾਂ ਦੀ ਤਾਰੀਫ਼ ਵੀ ਕੀਤੀ ਗਈ ਕਿ ਉਹਨਾਂ ਨੇ ਆਪਣੇ ਘਰ ਵਿੱਚ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਦੋਂ ਹਰਮਨ ਦੀ ਮਾਂ ਨੂੰ ਬੁਲਾਇਆ ਗਿਆ ਤਾਂ ਉਸਨੇ ਸਟੇਜ ਤੇ ਆਉਣ ਸਰ ਆਖ ਦਿੱਤਾ ਕਿ ਹਰਮਨ ਨੂੰ ਇੰਨਾ ਲਾਇਕ ਬਣਾਉਣ ਵਿੱਚ ਇੱਕ ਹੋਰ ਮਾਣ ਦਾ ਹੱਥ ਹੈ। ਉਸਨੂੰ ਵੀ ਸਟੇਜ ਤੇ ਬੁਲਾਇਆ ਜਾਵੇ। ਉਸਨੇ ਗੁਰਮੀਤ ਵੱਲ ਇਸ਼ਾਰਾ ਕੀਤਾ। ਸਾਰੇ ਪਾਸਿਓਂ ਤਾੜੀਆਂ ਦੀ ਆਵਾਜ਼ ਆਈ। ਗੁਰਮੀਤ ਨੇ ਹਰਮਨ ਨੂੰ ਕੁੱਟ ਕੇ ਪਿਆਰ ਕੀਤਾ। ਉਸ ਦੀਆਂ ਅੱਖਾਂ ਪਰ ਆਈਆਂ। ਤੂੰ ਮੇਰੀ लाज ਰੱਖੀ ਏ ਬੇਟਾ। ਮੇਰਾ ਭਰੋਸਾ ਨਹੀਂ ਟੁੱਟਣ ਦਿੱਤਾ। ਇਹ ਸਭ ਤੇਰੀ ਮਿਹਨਤ ਦਾ ਫਲ ਹੈ। ਇਸ ਤੋਂ ਬਾਅਦ ਕਿੰਨਾ ਚਿਰ ਤਾੜੀਆਂ ਦੀ ਗੂੰਜ ਸੁਣਾਈ ਦਿੰਦੀ ਰਹੀ। ਇਹ ਗੂੰਜ ਹਰਮਨ ਦੇ ਕੰਨਾਂ ਨੂੰ ਹਮੇਸ਼ਾ ਸੁਣਾਈ ਦਿੰਦੀ ਰਹੀ ਤੇ ਉਸ ਅੰਦਰ ਜੋਸ਼ ਭਰਦੀ ਰਹੀ। ਇਹ ਕਹਾਣੀ ਸਾਰੇ ਹੀ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਲਈ ਹੈ ਕਿਉਂਕਿ ਸਾਨੂੰ ਕੋਈ ਨਾ ਕੋਈ ਮੋਟੀਵੇਟ ਕਰਨ ਵਾਲਾ ਜ਼ਰੂਰ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਘਰ ਦੇ ਵਿੱਚ ਇਹੋ ਜਿਹਾ ਪੜਨ ਵਾਲਾ ਮਾਹੌਲ ਨਹੀਂ ਮਿਲਦਾ ਤਾਂ ਤੁਸੀਂ ਆਪਣੇ ਕਿਸੇ ਦੋਸਤ ਮਿੱਤਰ ਦੇ ਘਰ ਜਾ ਕੇ ਉਹਦੀ ਹੈਲਪ ਲੈ ਸਕਦੇ ਹੋ। ਪਰ ਪੜਨਾ ਸਾਰੇ ਨੇ ਜ਼ਰੂਰ ਹੈ। ਹੁਣ ਇਹ ਕਹਾਣੀ ਵੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਨਹੀਂ ਪੜਾਂਗੇ ਤਾਂ ਸਾਨੂੰ ਕੋਈ ਨੌਕਰੀ ਨਹੀਂ ਮਿਲੇਗੀ ਜੇਕਰ ਅਸੀਂ ਪੜ੍ਹ ਲਿਖ ਜਾਵਾਂਗੇ ਤਾਂ ਸਾਨੂੰ ਘੱਟੋ-ਘੱਟ ਆਪਣਾ ਕੰਮ ਅਸੀਂ ਕਰ ਸਕਦੇ ਹਾਂ ਜੇ ਨੌਕਰੀ ਨਹੀਂ ਮਿਲੇਗੀ ਕੋਈ ਵੱਡੀ ਗੱਲ ਨਹੀਂ ਸਾਰੇ ਪੜ੍ਹੇ ਲਿਖੇ ਨੂੰ ਨੌਕਰੀਆਂ ਵੀ ਨਹੀਂ ਮਿਲਦੀਆਂ ਇਹ ਗੱਲ ਵੀ ਸਹੀ ਹੈ ਪਰ ਅਸੀਂ ਆਪਣਾ ਆਪਣੀ ਜ਼ਿੰਦਗੀ ਸਵਾਰ ਸਕਦੇ ਹਾਂ ਆਪਣੇ ਬੱਚਿਆਂ ਦੀ ਅਗੋਂ ਜ਼ਿੰਦਗੀ ਸਵਾਰ ਲਾਂਗੇ ਆਪਣੇ ਪਰਿਵਾਰ ਦਾ ਅਸੀਂ ਖਿਆਲ ਰੱਖ ਸਕਦੇ ਹਾਂ ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ ਧੰਨਵਾਦ ਜੀ